ਬੱਚਿਆਂ ਨੂੰ ਮੈਂ ਅੱਜ ਕਿਰਤ ਦਾ ਸਤਿਕਾਰ ਪਾਠ ਪੜ੍ਹਾ ਰਿਹਾ ਸੀ, ਜਿਸ ਵਿੱਚ ਇੱਕ ਬੱਚਾ ਬੂਟ ਪਾਲਿਸ਼ ਕਰਦਾ ਹੈ, ਉਸ ਤੋਂ ਬਾਅਦ ਸਕੂਲ ਜਾਂਦਾ ਹੈ। ਤਾਂ ਉਹ ਕਿਰਤ ਦਾ ਬਹੁਤ ਹੀ ਵਧੀਆ ਸਤਿਕਾਰ ਕਰਦਾ ਹੈ। ਤੇ ਇਸੇ ਤਰ੍ਹਾਂ ਮੈਂ ਇਸ ਵੈਨ ਕੋਲੋਂ ਗੁਜ਼ਰਿਆ ਜਿਸ 'ਤੇ ਪਿੰਡ ਦਾ ਰਸ ਲਿਖਿਆ ਹੋਇਆ ਸੀ, ਤਾਂ ਮੇਰੇ ਮਨ 'ਚ ਉਤਸੁਕਤਾ ਆਈ ਕਿ ਇਹ ਕੀ ਹੈ, ਇਸ ਬਾਰੇ ਜਾਣਿਆ ਜਾਵੇ। ਤਾਂ ਮੈਂ ਕੋਲੇ ਗਿਆ ਤਾਂ ਬੱਚੇ ਜੂਸ ਪੀ ਰਹੇ ਸਨ, ਤਾਂ ਉਹਨਾਂ ਦੱਸਿਆ ਕਿ ਬਹੁਤ ਹੀ ਸਵਾਦ, ਬਹੁਤ ਹੀ ਬਾਕਮਾਲ ਵਾਲਾ ਜੂਸ ਜਿਹੜਾ ਹੈ ਇਹ ਬਣਾਉਂਦੇ ਹਨ। ਤੇ ਮੈਂ ਵੀ ਪੀ ਕੇ ਦੇਖਿਆ ਤਾਂ ਮੈਨੂੰ ਇੰਨਾ ਅੱਛਾ ਲੱਗਿਆ ਕਿ ਮੈਂ ਉਹਨਾਂ ਬਾਰੇ ਜਾਣਨਾ ਚਾਹਿਆ ਵੀ ਇਹ ਆਈਡੀਆ ਤੁਹਾਡੇ ਮਨ 'ਚ ਕਿਵੇਂ ਆਇਆ। ਤਾਂ ਆਓ ਆਪਾਂ ਦੇਖਦੇ ਹਾਂ। ਰਣਜੀਤ ਸਿੰਘ ਜੀ, ਬੜੀ ਖੁਸ਼ੀ ਹੋਈ ਮਿਲ ਕੇ। ਥੋੜ੍ਹੇ ਦਿਨ ਪਹਿਲਾਂ ਮੈਨੂੰ ਪਤਾ ਲੱਗਿਆ ਸੀ ਕਿ ਤੁਸੀਂ ਇੱਥੇ ਵੈਨ ਮਤਲਬ ਆਹ ਲਾ ਰੱਖੀ ਹੈ, ਜੂਸ ਵਾਸਤੇ ਲਾ ਰੱਖੀ ਹੈ। ਔਰ ਮੈਂ ਅਕਸਰ ਹੀ ਪੜ੍ਹਦਾ ਹੋਇਆ ਲੰਘਦਾ ਸੀ ਕਿ ਪਿੰਡ ਦਾ ਰਸ ਲਿਖਿਆ ਹੋਇਆ ਸੀ ਤੇ ਪਿੰਡ ਦਾ ਰਸ ਗੰਨੇ ਦਾ ਜੂਸ। ਮੈਂ ਚਾਹੁੰਦਾ ਸੀ ਵੀ ਕੀ ਚੀਜ਼ ਹੈ, ਤਾਂ ਹੁਣ ਮੈਨੂੰ ਕਈ ਵਾਰੀ ਹੋ ਗਿਆ ਮੈਂ ਲਗਾਤਾਰ ਤੁਹਾਡੇ ਕੋਲ ਜੂਸ ਪੀ ਰਿਹਾ ਤਾਂ ਬੜਾ ਵਧੀਆ ਲੱਗ ਰਿਹਾ। ਇਹ ਆਈਡੀਆ ਤੁਹਾਡੇ ਮਨ 'ਚ ਕਿਵੇਂ ਆਇਆ?
ਤੇ ਵੀਰ ਜੀ, ਆਈਡੀਆ ਤਾਂ ਬੜੇ ਚਿਰ ਦਾ ਸੀਗਾ।
ਅੱਛਾ।
ਵੀ ਜਿਵੇਂ ਜੂਸ ਪੀਂਦੇ ਆਪਾਂ ਦੁਕਾਨਾਂ ਤੇ, ਕਿ ਰੇਹੜੀ ਤੇ, ਕਿਸੇ ਤੇ ਪੀਂਦੇ ਆ, ਉਹਦੇ 'ਚ ਕੜੱਤਣ ਆਉਂਦੀ ਜੂਸ 'ਚ।
ਹਾਂਜੀ। ਅੱਛਾ ਜੀ।
ਜਿਵੇਂ ਉਹ ਨਿੰਬੂ ਵਿੱਚ ਫੇਰ ਦਿੰਦੇ ਆ, ਬੀਜਾਂ ਦੀ ਵੀ ਕੜੱਤਣ ਆ ਜਾਂਦੀ ਹੈ।
ਹਾਂਜੀ ਹਾਂਜੀ। ਠੀਕ ਹੈ।
ਤੇ ਇੱਕ ਉਹਨਾਂ ਦੀ ਨਾ ਥੋੜੇ ਬਹੁਤ ਡਸਟ ਰਹਿ ਜਾਂਦੀ ਆ।
ਠੀਕ ਹੈ।
ਅਸੀਂ ਉਹਨੂੰ ਕ੍ਰਸ਼ ਕੀਤਾ ਹੈ, ਸਾਫ਼ ਕੀਤਾ ਹੈ, ਮਸ਼ੀਨ ਬਣਾਈ ਆ।
ਅੱਛਾ, ਹਾਂ, ਥੋੜਾ ਮੈਨੂੰ ਗੰਨਾ ਦਿਖਾਓਗੇ?
ਇੱਕ ਮਿੰਟ।
ਹਾਂ।
ਉਹਨਾਂ ਕੋਈ ਅਸੀਂ ਉਹਨੂੰ ਸਾਫ਼ ਕੀਤਾ ਹੈ।
ਅੱਛਾ, ਗੰਨੇ ਨੂੰ।
ਹਾਂਜੀ, ਇਹਦੇ ਕੋਈ ਚੀਜ਼ ਕੋਈ ਕੁਛ ਨਹੀਂ ਰਹੀ ਮੈਂ।
ਅੱਛਾ, ਬਿਲਕੁਲ ਸਾਫ਼ ਹੈ, ਸੁਥਰਾ ਬਿਲਕੁਲ।
ਹਾਂਜੀ।
ਹਾਂਜੀ ਹਾਂਜੀ, ਠੀਕ ਹੈ।
ਤੇ ਇਹਦੇ ਕਰਕੇ ਇਹਦਾ ਰੰਗ ਬਹੁਤ ਸੋਹਣਾ ਆਉਂਦਾ।
ਅੱਛਾ, ਹੁਣ ਕਿਸ ਤਰ੍ਹਾਂ ਦੀ ਕੋਈ ਮੈਲ ਨਹੀਂ ਆਉਂਦੀ ਵਿੱਚ?
ਮੈਲ ਨਹੀਂ, ਕੁਛ ਨਹੀਂ ਆਉਂਦਾ।
ਅੱਛਾ ਅੱਛਾ।
ਤੇ
ਤਾਂ ਪਿੰਡ ਕਿਹੜਾ ਤੁਹਾਡਾ ਜੀ?
ਪਿੰਡ ਸਾਡਾ ਨੰਗਲ ਢਾਣੀ ਹੈ, ਬੋੜੇ ਤੋਂ ਅੱਗੇ ਫਰੀਸ਼ੀਆ ਰੋਡ।
ਨੰਗਲ ਢਾਣੀ ਹੈ। ਤੇ ਤੁਹਾਡੇ ਮਨ 'ਚ ਇਹ ਆਈਡੀਆ ਕਿਵੇਂ ਆਇਆ ਵੀ ਤੁਸੀਂ ਵੀ ਆਪਾਂ ਨੂੰ?
ਇਹ ਇਹੀ ਦੱਸਦੇ ਵੀ ਇਹ ਪਹਿਲਾਂ ਹੀ ਪੀਂਦੇ ਹੈ ਜਦੋਂ ਮਨ 'ਚ ਤੇ ਆਉਂਦਾ ਵੀ ਇਹ ਵਿੱਚ ਨਾ ਥੋੜੀ ਥੋੜੀ ਕੜੱਤਣ ਆਉਂਦੀ ਹੈ, ਜੂਸ ਨਹੀਂ ਠੀਕ ਹੈਗਾ।
ਹਾਂਜੀ। ਅੱਛਾ।
ਤੇ ਫਿਰ ਆਪਾਂ ਜ਼ਮੀਂਦਾਰ ਹੋਣ ਕਰਕੇ ਅਸੀਂ ਗੰਨਾ ਬੀਜਿਆ, ਸਾਰਾ ਕੁਝ ਕੀਤਾ।
ਠੀਕ ਹੈ। ਅੱਛਾ ਅੱਛਾ।
ਫਿਰ ਅਸੀਂ ਸੋਚਿਆ ਵੀ ਇਹ 'ਚ ਮੰਡੀ ਦੇ ਵਿੱਚ ਹੀ ਫਾਇਦਾ ਨਹੀਂਗਾ ਗੰਨੇ ਦਾ।
ਅੱਛਾ ਅੱਛਾ। ਹਾਂਜੀ ਹਾਂਜੀ।
ਤੇ ਸੋਚਿਆ ਇਸ ਤਰ੍ਹਾਂ ਸਾਨੂੰ 2 ਰੁਪਏ ਬਚਦੇ ਆ।
ਅੱਛਾ ਅੱਛਾ, ਠੀਕ ਹੈ, ਠੀਕ ਹੈ।
ਹਾਂਜੀ। ਤੇ ਇਹਦੇ ਸਵਾਦ ਬੜਾ ਏ।
ਹਾਂਜੀ, ਬਿਲਕੁਲ ਸਵਾਦ ਜੂਸ 'ਚ ਕੋਈ ਉਹ ਦੋ ਰਾਏ ਨਹੀਂ, ਬਹੁਤ ਹੀ ਮਤਲਬ ਹੁਣੇ ਮੈਂ ਬੱਚੇ ਪੀ ਰਹੇ ਸੀ ਤਾਂ ਉਹਨਾਂ ਤੋਂ ਵੀ ਮਤਲਬ ਪੁੱਛਿਆ ਤਾਂ ਕਹਿੰਦੇ ਬਹੁਤ ਸਵਾਦ ਹੈ, ਔਰ ਮੈਂ ਖੁਦ ਪੀ ਰਿਹਾ ਔਰ ਮੇਰੇ ਖਿਆਲ ਮਰੀਜ਼ ਵਾਸਤੇ ਬਹੁਤ ਫਾਇਦੇਮੰਦ ਰਹੇਗਾ ਕਿਉਂਕਿ ਵਿੱਚ ਬਰਫ਼ ਬਿਲਕੁਲ ਨਹੀਂ ਪਾ ਰਹੇ ਤੁਸੀਂ।
ਹਾਂਜੀ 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 ਹਾਂਜੀ। ਬਹੁਤ ਚੰਗਾ ਜੀ, ਬਿਲਕੁਲ ਬਰਫ਼ ਨਹੀਂ ਹੈਗੀ ਇਹਦੇ 'ਚ, ਕੋਈ ਮੈਲ ਨਹੀਂ ਹੈਗੀ, ਸਵਾਦ ਬੜਾ ਹੈ।
ਬਿਲਕੁਲ ਬਿਲਕੁਲ।
ਹਾਂਜੀ।
ਔਰ ਬਹੁਤ ਵਧੀਆ ਗੱਲ ਹੈ ਜੀ।
ਰੰਗ ਰੂਪ ਆ ਜਾਂਦਾ ਇਹਦਾ ਗੰਨੇ ਦਾ।
ਤੁਸੀਂ ਚਾਹੁੰਦੇ ਹੋ ਕਿ ਹੋਰ ਜ਼ਿਮੀਂਦਾਰਾਂ ਨੂੰ ਵੀ ਆਪਦੇ ਖੇਤਾਂ ਉਰੇ ਜੋ ਸਬਜ਼ੀ ਬੀਜਦੇ ਵੀ ਉਹ ਆਪਦੀ ਖੇਤੀ ਸਾਹਮਣੇ ਮਤਲਬ ਬੀਜ ਸੇਲ ਕਰਨ, ਹਾਂ, ਉਸ ਨਾਲ ਫਾਇਦਾ ਹੋਏਗਾ ਵੀ
ਚਾਹੀਦਾ ਏ, ਚਾਹੀਦਾ ਏ ਆਪਦਾ ਹੀ ਕਰਨਾ, ਆਪਦੀ ਸੇਲ ਕਰਨ ਚੀਜ਼ ਆਪ ਸੇਲ ਕਰਨਾ ਏ, ਉਹਦੇ ਨਾਲ ਬੈਨੀਫਿਟ ਹੈ। ਉਹ ਮੰਡੀ ਜਾਣ ਤੇ ਕੋਈ ਫਾਇਦਾ ਨਹੀਂ ਆ, ਉੱਥੇ ਲੁੱਟ ਖਸੁੱਟ ਹੈ।
ਹਾਂ, ਲੋਕ ਵੀ ਖੁਸ਼ ਹੋਣਗੇ ਤਾਜ਼ੀ ਸਬਜ਼ੀ ਲੈ ਕੇ।
ਹਾਂਜੀ ਹਾਂਜੀ
ਹਾਂ, ਤਾਂ ਇਹ ਬੜਾ ਵਧੀਆ ਆਈਡੀਆ। ਜਿਸ ਤਰ੍ਹਾਂ ਮਤਲਬ ਮੈਂ ਦੇਖਿਆ ਵੀ ਵਿਦੇਸ਼ਾਂ 'ਚ ਲੋਕ ਭੱਜ ਰਹੇ, ਬੱਚੇ ਭੱਜ ਰਹੇ ਨੇ।
ਹਾਂ, ਮੇਰਾ ਆਪਦਾ ਬੱਚਾ ਬਾਹਰ ਹੈ।
ਅੱਛਾ ਅੱਛਾ, ਕੈਨੇਡਾ ਗਿਆ ਹੈ ਤਾਂ।
ਹਾਂਜੀ, ਕੈਨੇਡਾ ਹੈ। ਉਸੇ ਨੇ ਨਾਂ ਰੱਖਿਆ ਦਾ ਏ।
ਓ ਵੈਰੀ ਗੁੱਡ।
ਹਾਂਜੀ।
ਅੱਛਾ ਅੱਛਾ।
ਉਹਦੀ ਵੀ ਇੱਛਾ ਹੈ ਵੀ ਇਹ ਕਰੋ।
ਅੱਛਾ ਅੱਛਾ।
ਹਾਂਜੀ, ਪਰਿਵਾਰ ਦਾ ਵੀ ਹੈ।
ਆਓ, ਜਦੋਂ ਅਸੀਂ ਬਾਹਰਲੇ ਦੇਸ਼ਾਂ 'ਚ ਜਾ ਕੇ ਕਰਨੇ ਆ, ਸਾਨੂੰ ਇੱਥੇ ਕੋਈ ਮਤਲਬ ਕਿਰਤ ਦਾ ਸਤਿਕਾਰ ਮਤਲਬ ਕਰਨਾ ਚਾਹੀਦਾ।
ਹਾਂਜੀ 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 ਹਾਂਜੀ, ਉੱਥੇ ਬੱਚੇ ਬਹੁਤ ਦੁਖੀ ਹੁੰਦੇ, ਕੋਈ ਵੀ ਇਹ ਜਾਂਦਾ ਨਹੀਂ, ਉਹ ਮਿਹਨਤ ਬਹੁਤ ਕਰਦੇ, ਉਹੀ ਮਿਹਨਤ ਇੱਥੇ ਕਰ ਲਈਏ, ਫਾਇਦਾ ਆਪਾਂ ਨੂੰ।
ਅੱਛਾ ਅੱਛਾ, ਠੀਕ ਹੈ, ਠੀਕ ਹੈ। ਹਾਂਜੀ। ਨਾ ਨਾ, ਬਿਲਕੁਲ। ਤਾਂ ਬਹੁਤ ਹੀ ਸਵਾਦ ਜੂਸ ਹੈ ਜੀ, ਬਿਲਕੁਲ ਸਾਫ ਸੁਥਰਾ ਬਿਲਕੁਲ। ਮੈਂ ਤਾਂ ਕਹਾਂਗਾ ਤੁਸੀਂ ਲੋਕ ਵੀ ਲੋਕਾਂ ਨੂੰ ਕਹਾਂਗਾ ਇੱਕ ਵਾਰੀ ਆ ਕੇ ਪੀ ਕੇ ਦੇਖੋ, ਦੁਬਾਰਾ ਇੱਥੇ ਆਉਂਦਾ।
ਹਾਂਜੀ, ਜਿਹੜਾ ਇੱਕ ਵਾਰ ਪੀ ਜਾਂਦਾ ਏ ਉਹ ਇੱਥੇ ਹੀ ਆਉਂਦਾ, ਕਹਿੰਦੇ ਅਸੀਂ ਛੱਡਤਾ ਏ।
ਬਿਲਕੁਲ ਬਿਲਕੁਲ, ਕੋਈ ਸ਼ੱਕ ਨਹੀਂ ਇਹਦੇ 'ਚ।
ਹਾਂਜੀ, ਸਾਰੇ ਸ਼ਹਿਰ।
ਅੱਗੇ ਵਾਸਤੇ ਕੀ ਵਿਚਾਰ ਹੈ ਤੁਹਾਡਾ?
ਅੱਗੇ ਵੇਖੋ ਜੀ, ਗਾਂਹ ਇੱਕ ਦੋ ਜੂਸ ਹੋਰ ਬਣਾਵਾਂਗੇ, ਉਹ ਦੂਜੇ ਆਉਣਗੇ, ਜਿਵੇਂ ਆਪਣੇ ਗਾਜਰ ਦੇ ਜੂਸ ਚ ਕਈ ਚੀਜ਼ਾਂ ਪਾਵਾਂਗੇ, ਜਿਵੇਂ ਉਹ ਚ ਆਪ ਬਣਾਉਂਦੇ ਨਾ ਹਲਦੀ ਹੁਲਦੀ ਪਾ ਕੇ, ਥੋਮ ਪਾ ਕੇ, ਸੁਹੰਜਣਾ ਬੀਜਿਆ ਮੈਂ ਬ੍ਰਹਮੀ ਬੂਟੀ ਬੀਜੀ ਹੈ ਜੀ, ਤੇ ਮੈਂ ਅਸ਼ਵਗੰਧਾ ਬੀਜਿਆ ਸਾਈਡ ਤੇ, ਕਈ ਕੋਈ ਬੀਜਿਆ ਜੀ।
ਅੱਛਾ ਅੱਛਾ। ਹਾਂ, ਤੁਸੀਂ ਅੱਛਾ ਅੱਛਾ। ਅੱਛਾ ਅੱਛਾ। ਅੱਛਾ ਅੱਛਾ। ਅੱਛਾ। ਅੱਛਾ ਅੱਛਾ, ਠੀਕ ਹੈ।
ਵੀ ਉਹਨਾਂ ਗਾਂਹ ਤੋਂ ਉਹਨਾਂ ਇਰਾਦਾ ਹੈ ਵੀ ਆਪਦੇ ਖੇਤ ਚੋਂ ਤਿਆਰ ਕਰਕੇ ਹੀ ਆਪਦਾ,
ਅੱਛਾ, ਮਤਲਬ ਤਿਆਰ ਕੀਤਾ ਜਾਵੇ।
ਹਾਂਜੀ, ਸੇਲ ਕਰਾਂਗੇ ਆਪ।
ਇੱਕ ਤੁਸੀਂ ਕੁਲਫੀ ਬਾਰੇ ਕਹਿ ਰਹੇ ਸੀਗੇ।
ਕੁਲਫੀ ਵੀ ਬਣਾਵਾਂਗੇ, ਪਰ ਉਹਦਾ ਨਾ ਪ੍ਰੋਸੀਜਰ ਥੋੜਾ ਜਿਹਾ ਆ ਸੈੱਟ ਹੋ ਕੇ ਫਿਰ ਕਰਾਂਗੇ।
ਅੱਛਾ ਅੱਛਾ, ਚਲੋ ਓਕੇ।
ਸਾਨੂੰ ਇਹ ਥੋੜੇ ਦਿਨ ਹੀ ਹੋਏ ਜੀ। ਹਾਂਜੀ
ਤਾਂ ਬਹੁਤ ਹੀ ਵਧੀਆ ਲੱਗਾ ਬਾਈ ਜੀ ਤੁਹਾਡੇ ਇਹ ਜੂਸ ਪੀ ਕੇ, ਗੰਨਾ ਵੇਖ ਕੇ ਨਾ ਕਿੰਨਾ ਸਾਫ ਸੁਥਰਾ ਦੇਖੋ, ਇੱਕਦਮ ਬਿਲਕੁਲ ਸਾਫ ਸੁਥਰਾ ਹੈ ਜੀ, ਕੋਈ ਉਤੋਂ ਸਾਰੀ ਮੈਲ ਉਤਾਰੀ ਹੋਈ ਹੈ, ਧੋਤਾ ਹੋਇਆ ਔਰ ਬਿਲਕੁਲ ਠੰਡਾ ਫ੍ਰਿਜਰ 'ਚ ਲਾਇਆ ਹੋਇਆ ਬਕਾਇਦਾ।
ਹਾਂਜੀ, ਬਿਲਕੁਲ ਤਰ੍ਹਾਂ ਕੋਈ ਤਾਂ ਕੋਈ ਨਹੀਂ। ਹਾਂਜੀ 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 ਹਾਂਜੀ, ਫਰਿੱਜ ਆ ਚੱਕਿਓ ਮਾੜਾ ਜਿਹਾ, ਵਿਖਾ ਦਿੰਦੇ ਆ।
ਹਾਂਜੀ, ਫ੍ਰੀਜ਼ਰ 'ਚ ਲਾਇਆ ਹੋਇਆ।
ਇਹ ਆਹੋ ਸਾਰਾ ਗੰਨਾ ਫਰਿੱਜ 'ਚ ਹੈ
ਤਾਂ ਹਾਂਜੀ ਹਾਂਜੀ, ਤਾਂ ਇਹ ਬਿਲਕੁਲ ਠੰਡਾ ਹੈ ਔਰ ਬਰਫ਼ ਪਾਉਣ ਦੀ ਜਿਹੜੀ ਉਹ
ਸਾਡਾ ਬੂਤਰਾਂ ਵਿੱਚ ਠੰਡਾ, ਸਾਡੇ ਗਲਾਸ ਵੀ ਠੰਡੇ ਆ।
ਗਲਾਸ ਵੀ ਠੰਡੇ ਹੈ। ਇਹ ਬੜੀ
ਕਿਉਂ ਜਦੋਂ ਜੂਸ ਪੀਂਦੇ ਆ ਨਾ, ਤੱਤੇ ਲੱਗਦੇ ਆ।
<laughs> ਵਿਸ਼ੇਸ਼ ਗੱਲ ਹੈ ਕਿ ਗਲਾਸ ਧੂਲ ਮਿੱਟੀ ਤੋਂ ਵੀ ਬਚੇ ਰਹਿੰਦੇ ਆ ਔਰ ਠੰਡੇ ਵੀ ਨੇ, ਹਨਾ, ਸੋਨੇ ਤੇ ਸੁਹਾਗਾ ਹੋ ਜਾਂਦਾ ਕਹਿਣ ਦਾ ਭਾਵ ਹੈ।
ਹਾਂਜੀ ਹਾਂਜੀ ਹਾਂਜੀ, ਲੋਜ ਤੱਤੇ ਹੋ ਜਾਂਦੇ ਆ। ਹਾਂਜੀ ਹਾਂਜੀ
ਚਲੋ ਤਾਂ ਸਦਾ ਬਾਈ ਜੀ ਬਹੁਤ ਖੁਸ਼ੀ ਹੋਈ ਤੁਹਾਨੂੰ ਮਿਲ ਕੇ ਔਰ ਹਾਂਜੀ ਬਹੁਤ ਹੀ ਵਧੀਆ ਲੱਗਿਆ।
ਹਾਂਜੀ, ਬਹੁਤ ਬਹੁਤ ਧੰਨਵਾਦ ਜੀ।
ਮੈਂ ਤਾਂ ਕਹਾਂਗਾ ਇੱਕ ਵਾਰੀ ਜ਼ਰੂਰ ਟਰਾਈ ਕਰਨਾ ਚਾਹੀਦਾ ਲੋਕਾਂ ਨੂੰ ਆ ਕੇ।
ਹਾਂਜੀ ਹਾਂਜੀ, ਇੱਕ ਵਾਰੀ ਆਉਣਾ ਚਾਹੀਦਾ ਹੈ, ਜਿਹੜਾ ਆਉਂਦਾ ਉਹ ਖੁਸ਼ ਹੋ ਕੇ ਜਾਂਦਾ ਹੈ।
ਹਾਂ ਬਸ ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ।
ਓਕੇ ਓਕੇ, ਧੰਨਵਾਦ।
ਸੋ ਕੰਮ ਕੋਈ ਵੀ ਮਾੜਾ ਨਹੀਂ ਹੁੰਦਾ, ਲੇਕਿਨ ਸਾਫ਼ ਸੁਥਰੇ ਤਰੀਕੇ ਨਾਲ ਸਿੱਧੀ ਨੀਤ ਨਾਲ ਕੀਤਾ ਜਾਵੇ ਤਾਂ ਸਫਲਤਾ ਜ਼ਰੂਰ ਮਿਲਦੀ ਹੈ ਔਰ ਉਮੀਦ ਕਰਦੇ ਹਾਂ ਇਹਨਾਂ ਨੂੰ ਵੀ ਬਹੁਤ ਸਫਲਤਾ ਮਿਲੇਗੀ।